ਹਾਂਜੀ, ਹੁਣ ਜਿਹੜੀ ਬਹੁਤ ਵੱਡੀ ਅਪਡੇਟ ਆ ਗਈ ਹੈ ਸਾਹਮਣੇ ਬਿਕਰਮ ਮਜੀਠੀਏ ਨੂੰ ਲੈ ਕੇ, ਜੋ ਕਿ ਬਈ ਬਿਕਰਮ ਮਜੀਠੀਏ ਦੇ ਜਿੰਨੇ ਵੀ ਸਮਰਥਕ ਆ, ਅਕਾਲੀ ਦਲ ਵਰਕਰ ਆ, ਜੋ ਸਾਰਿਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਜਿਹੜੇ ਕਿ ਕੁਝ ਕੁ ਘਰਾਂ ਦੇ ਵਿੱਚ ਨਜ਼ਰਬੰਦ ਕੀਤੇ ਗਏ ਆ, ਕਿਉਂਕਿ ਅੱਜ ਉਹਦੀ ਜਿਹੜੀ ਪੇਸ਼ੀ ਆ ਮੋਹਾਲੀ ਦੇ ਵਿੱਚ, ਤੇ ਕਿਉਂਕਿ ਬਈ ਵਿਜੀਲੈਂਸ ਨੇ ਆਪਣੀ ਇਨਕੁਆਇਰੀ ਕਰਨ ਦੇ ਵਾਸਤੇ 7 ਦਿਨਾਂ ਦਾ ਰਿਮਾਂਡ ਮੰਗਿਆ ਸੀ, ਰਿਮਾਂਡ ਉਹ ਖਤਮ ਹੋ ਚੁੱਕਾ, ਜਿਹਦੇ ਵਿੱਚ ਅੱਜ ਉਹਦੀ ਪੇਸ਼ੀ ਮੋਹਾਲੀ ਦੇ ਵਿੱਚ ਆ ਤੇ ਜਿਹੜੇ ਇਹਨਾਂ ਦੇ ਸਮਰਥਕ ਆ ਉਹਨੂੰ ਮਿਲਣ ਵਾਸਤੇ ਜੇ ਕੁਝ ਕੁ ਜਿਹੜੇ ਪਹੁੰਚ ਰਹੇ ਸੀ ਉੱਥੇ, ਪਰ ਉਹਨਾਂ ਨੂੰ ਨਹੀਂ ਪਹੁੰਚਣ ਦਿੱਤਾ। ਪੰਜਾਬ ਪੁਲਿਸ ਨੇ ਚਾਰੇ ਪਾਸੋਂ ਨਾਕਾਬੰਦੀ ਕਰ ਦਿੱਤੀ ਗਈ ਆ ਤੇ ਉਹਨਾਂ ਨੂੰ ਰੋਕ ਦਿੱਤਾ ਗਿਆ। ਕੁਝ ਕੁ ਨਜ਼ਰਬੰਦ ਘਰਾਂ ਦੇ ਵਿੱਚ ਕਰੇ ਗਏ ਆ, ਕਿਉਂਕਿ ਮਾਮਲਾ ਸਾਰਿਆਂ ਨੂੰ ਪਤਾ, ਕਈ ਦਿਨਾਂ ਤੋਂ ਇਹ ਖਬਰਾਂ ਬਹੁਤ ਵਾਇਰਲ ਹੋਈਆਂ, ਕਿਉਂਕਿ ਇੱਕ ਹਾਈਲਾਈਟ ਖਬਰ, ਇਹ ਹਾਈਲਾਈਟ ਮੁੱਦਾ ਬਣ ਚੁੱਕੀ ਖਬਰ, ਜਿਹਦੇ ਵਿੱਚ ਬਿਕਰਮ ਮਜੀਠੀਏ ਨੂੰ ਲੈ ਕੇ ਚਾਰੇ ਪਾਸਿਓਂ ਪੰਜਾਬ ਦੇ ਵਿੱਚ ਇੱਕ ਹੰਗਾਮਾ ਹੀ ਮੱਚਿਆ ਖੜ੍ਹਾ ਗਾ। ਕਹਿਣ ਦਾ ਮਤਲਬ ਇੱਕ ਖਲਬਲੀ ਮੱਚ ਗਈ, ਜਿਹਦੇ ਵਿੱਚ ਹੁਣ ਦੇਖਣਾ ਇਹ ਬਣਦਾ ਬਿਕਰਮ ਮਜੀਠੀਏ ਨਾਲ ਅੱਗੇ ਦਾ ਮਾਮਲਾ ਕੀ ਰਹੂਗਾ, ਕਿਉਂਕਿ ਜਿਹੜਾ ਅੱਜ ਦਾ ਟੌਪਿਕ ਬਿਕਰਮ ਮਜੀਠੀਏ ਤੇ ਆ, ਜਿਹਦੇ ਵਿੱਚ ਬਈ ਬਿਕਰਮ ਮਜੀਠੀਏ ਤੇ ਸੀਐਮ ਭਗਵੰਤ ਮਾਨ ਦੇ ਇੱਕ ਐਕਸ਼ਨ ਹੋ ਗਿਆ ਬਹੁਤ ਵੱਡਾ। ਦੱਸਿਆ ਜਾਂਦਾ ਵੀ ਸਾਰਿਆਂ ਨਾਲੋਂ ਵੱਡਾ ਮਗਰਮੱਛ ਬਿਕਰਮ ਮਜੀਠੀਆ, ਸੀਐਮ ਭਗਵੰਤ ਮਾਨ ਦਾ ਕਹਿਣਾ, ਇਹ ਮੇਰਾ ਕਹਿਣਾ ਨਹੀਂ। ਤੇ ਸਾਡੇ ਪੰਜਾਬ ਦੇ ਲੋਕ ਹੁਣ ਇਹ ਕਹਿੰਦੇ ਆ, ਜਿਹੜਾ ਇਹਦੇ ਤੇ 540 ਕਰੋੜ ਦਾ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਹੋਈ ਆਮਦਨ, ਇਹਦੇ ਤੇ ਉਹ ਪਰਚੇ ਦਰਜ ਹੋਏ ਆ, ਉਸ ਦਾ ਇਹਦੇ ਤੇ ਪਰਚਾ ਦਰਜ ਆ। ਤੇ ਪਰ ਬਾਕੀ ਦੂਜਾ ਨੰਬਰ ਦੱਸਿਆ ਜਾਂਦਾ ਵੀ ਸਭ ਤੋਂ ਵੱਡਾ ਮਗਰਮੱਛ ਇਹ ਨਸ਼ਾ ਤਸਕਰ ਦਾ ਵੀ ਰਿਹਾ ਗਾ। ਤਾਂ ਇਹ ਜੋ ਜਿਹੜਾ ਪਰ ਅੱਜ ਦਾ ਹੁਣ ਇਹ ਕਹਿਣਾ ਇਹ ਆ ਬਈ, ਜਿਵੇਂ ਅੱਜ ਦੀਆਂ ਖਬਰਾਂ ਜਿਹਦੇ ਵਿੱਚ 540 ਕਰੋੜ ਦੀ ਗੈਰ ਕਾਨੂੰਨੀ ਤਰੀਕੇ ਨਾਲ ਆਮਦਨ ਬਣੀ ਆ। ਤੇ ਜੇ ਗੱਲ ਕਰੀਏ ਆਪਾਂ ਕੱਲ੍ਹ, ਜਿਵੇਂ ਇਹਨਾਂ ਦੀ ਪਤਨੀ ਦਾ ਕਹਿਣਾ ਵੀ ਸਾਡੇ ਘਰੋਂ ਤੁਸੀਂ ਜਿਹੜਾ ਦਫ਼ਤਰ ਆ, ਸਾਡਾ ਘਰ ਵੀ ਤੁਸੀਂ ਵਿਜੀਲੈਂਸ ਨੇ ਫਰੋਲਤਾ, ਤਲਾਸ਼ੀਆਂ ਹੋ ਗਈਆਂ, ਸਾਨੂੰ 540 ਕਰੋੜ ਦੱਸੋ ਕਿੱਥੇ ਆ? ਬਈ ਘਰੇ ਤਾਂ ਕੋਈ ਵੀ ਨਹੀਂ ਰੱਖਦਾ ਹੁੰਦਾ, ਇਹ ਦੱਸੋ ਕੋਈ ਘਰੇ ਤਾਂ ਮੈਂ ਕਹਿਣਾ ਵੀ ਕੋਈ ਕਰੋੜ ਰੁਪਈਆ ਵੀ ਨਹੀਂ ਰੱਖਦਾ। ਇਹ ਤਾਂ ਖਾਤਿਆਂ ਦੇ ਵਿੱਚ ਇਹਨਾਂ ਦੇ, ਇਹ ਨਹੀਂ ਪਤਾ ਨਾ ਕਿਹਦੇ ਕਿਹਦੇ ਖਾਤਿਆਂ ਦੇ ਵਿੱਚ ਆ। ਬਿਕਰਮ ਮਜੀਠੀਏ ਦੇ ਨਾਂ ਤੇ ਤਾਂ ਖਾਤੇ 'ਚ ਹੀ ਨਹੀਂ ਹੈਗਾ। ਇਹਦੇ ਪਤਨੀ ਹੈ ਜਿਹੜੀ, ਇਹਦੇ ਜੋ ਇਹਦੇ ਘਰ ਦੇ ਹੈਗੇ, ਤਾਂ ਉਸ ਦੇ ਨਾਮ ਤੇ ਅਕਾਊਂਟ ਦੇ ਵਿੱਚ ਇਹ ਰਕਮ ਸਾਰੀ ਜਮ੍ਹਾਂ ਕੀਤੀ ਜਾਂਦੀ ਆ। ਇਹ ਜੋ ਸਾਡੇ ਚੈਨਲਾਂ ਵੱਲੋਂ ਇਹ ਐਕਸਪੋਜ਼ ਕੀਤਾ ਗਿਆ, ਸਾਰਿਆਂ ਵੱਲੋਂ ਇਹ ਖੁਲਾਸੇ ਕੀਤੇ ਗਏ ਆ ਵੀ ਇਹਦੀ ਪਤਨੀ ਵੀ ਨਾਲ ਨਾਲ ਫਸ ਸਕਦੀ ਆ, ਕਿਉਂਕਿ ਜਿਵੇਂ ਇਹਦੀ ਪਤਨੀ ਦਾ ਕੱਲ੍ਹ ਦੀਆਂ ਖਬਰਾਂ ਦੇ ਵਿੱਚ ਕਹਿਣਾ ਵੀ ਸਾਨੂੰ ਜੀ ਦਫ਼ਤਰ ਦੇ ਵਿੱਚ ਜਾ ਲੈਣ ਦਿਓ, ਤੇ ਕੱਲ੍ਹ ਪੁਲਿਸ ਨੇ ਰੋਕ ਦਿੱਤਾ ਗਿਆ ਸੀ, ਕਿਉਂਕਿ ਉਹ ਕਹਿੰਦੇ ਸਾਡੀ ਮਜਬੂਰੀ ਆ ਜੀ। ਤੇ ਐਕਸ਼ਨ ਜਿਹੜਾ ਹੁਣ ਹੋਇਆ ਬਿਕਰਮ ਮਜੀਠੀਏ ਨੂੰ ਇੱਕ ਕਹਿੰਦਾ ਮਤਲਬ ਨਸ਼ਾ ਤਸਕਰ ਵੀ ਕਿਹਾ ਜਾਂਦਾ, ਤੇ ਜੇ ਗੱਲ ਕਰੀਏ 540 ਕਰੋੜ ਦੇ, ਕੋਈ ਮਾਮੂਲੀ ਰਕਮ ਤਾਂ ਹੈ ਨਹੀਂ। ਜੇ ਆਪਾਂ ਕਹਿ ਦਈਏ ਵਿਜੀਲੈਂਸ ਕੋਈ ਮਾਮੂਲੀ ਗੱਲ ਇਹ ਵੀ ਨਹੀਂ ਹੈਗੀ, ਮਾੜੇ ਖੜਖੜੇ ਵਿਜੀਲੈਂਸ ਦੀ ਰੇਡ ਨਹੀਂ ਪੈਂਦੀ। ਸੀਆਈਡੀ ਪ੍ਰੋਪਰ ਤੌਰ ਤੇ ਜਦੋਂ ਪੱਕੇ ਤੌਰ ਤੇ ਇਹ ਰੇਡ ਪੈਂਦੀ ਆ, ਪੱਕੇ ਤੌਰ ਤੇ ਸਬੂਤ ਹੁੰਦੇ ਜਦੋਂ, ਉਦੋਂ ਚੱਕਦੇ ਆ ਬੰਦੇ ਨੂੰ, ਨਾ ਕਿ ਕੋਈ ਹੋਰ ਨੂੰ ਨਹੀਂ ਕਿਸੇ ਨੂੰ ਚੱਕਿਆ। ਤਾਂ ਬਈ ਦੱਸਿਆ ਜਾਂਦਾ ਸੀਐਮ ਭਗਵੰਤ ਮਾਨ ਵੱਲੋਂ ਵੀ ਸਾਰੇ ਵੱਡੇ ਮਗਰਮੱਛਾਂ ਨੂੰ ਚੱਕਿਆ ਜਾਊ, ਜਿਹੜਾ ਇੱਕ ਉਹਨਾਂ ਤੋਂ ਵੱਡਾ ਮਗਰਮੱਛ ਸੀ ਚੱਕ ਲਿੱਤਾ ਗਿਆ। ਤੇ ਨਾਲ ਜਿਹੜੀਆਂ ਖਬਰਾਂ ਹੋਰ ਵਾਇਰਲ ਹੁੰਦੀਆਂ, ਕਿਉਂਕਿ ਇਹ ਸੀਐਮ ਭਗਵੰਤ ਮਾਨ ਦਾ ਕੱਲ੍ਹ ਦੀਆਂ ਖਬਰਾਂ ਦਾ ਕਹਿਣਾ, ਸੀਐਮ ਭਗਵੰਤ ਮਾਨ ਕਹਿੰਦਾ ਇੱਕ ਪਾਸੇ ਤੁਸੀਂ ਕਹਿੰਦੇ ਆ ਵੀ ਯੁੱਧ ਨਸ਼ਾ ਵਿਰੁੱਧ ਜਿਹੜਾ ਚਲਾਇਆ, ਵੀ ਤੁਸੀਂ ਜੀ ਨਸ਼ਾ ਤਸਕਰ ਨਹੀਂ ਫੜਦੇ, ਸਾਰਿਆਂ ਨਾਲੋਂ ਵੱਡੇ ਨਸ਼ਾ ਤਸਕਰ ਅਕਾਲੀ ਦਲ ਆ। ਇਹਨਾਂ ਨੇ ਪਤਾ ਨਹੀਂ ਕਿੰਨੇ ਕੁ ਨੌਜਵਾਨ ਇਹਨਾਂ ਨੇ ਕੁਇੰਟਲਾਂ ਦੀ ਗਿਣਤੀ 'ਚ ਚਿੱਟਾ ਵੇਚਤਾ, ਕਿੰਨੇ ਕੁ ਨੌਜਵਾਨ ਅੱਜ ਕਿੰਨੇ ਘਰ ਉੱਜੜ ਗਏ, ਕਿੰਨੇ ਹੀ ਮਾਵਾਂ ਦੇ ਪੁੱਤ ਮਰ ਚੱਲੇ। ਤੇ ਪਰ ਜਿਹੜਾ ਹੁਣ ਐਕਸ਼ਨ ਲੈ ਲਿਆ ਸੀ ਤਾਂ ਤੁਸੀਂ ਉਹਨਾਂ ਦੇ ਹੱਕ ਦੇ ਵਿੱਚ ਖੜ੍ਹ ਜਾਂਦੇ ਹੋ। ਜਿਵੇਂ ਹੁਣ ਸੁਖਪਾਲ ਖਹਿਰਾ ਤੇ ਚੰਨੀ, ਚੰਨੀ ਦਾ ਬਿਆਨ ਵੀ ਕੱਲ੍ਹ ਬਦਲ ਗਏ। ਜਦੋਂ ਉਹਨੂੰ ਪਤਾ ਲੱਗ ਗਿਆ ਵੀ ਕਿਤੇ ਸੀਐਮ ਭਗਵੰਤ ਮਾਨ ਤੋਂ ਡਰਦੇ, ਤੇ ਬਿਆਨ ਹੀ ਬਦਲ ਗਏ। ਤੇ ਜੇ ਗੱਲ ਕਰੀਏ ਹੁਣ ਕੱਲ੍ਹ ਇੱਕ ਚੈਨਲ ਬੰਨੀਓਂ ਇੱਕ ਖਬਰ ਇਹ ਵੀ ਵਾਇਰਲ ਹੋ ਗਈਆਂ ਵੀ ਜਿਹੜਾ ਬਿਕਰਮ ਮਜੀਠੀਏ ਨੂੰ ਹੋਇਆ ਉਹ ਬਹੁਤ ਹੀ ਜ਼ਿਆਦਾ ਭੈੜੀ ਕੀਤੀ ਗਈ ਆ ਵਿਜੀਲੈਂਸ ਨੇ ਵੱਲੋਂ ਇਹਨਾਂ ਦੇ ਨਾਲ। ਇਹਦੇ ਪਜਾਮੇ ਦੇ ਵਿੱਚ ਚੂਹੇ ਛੱਡੇ ਗਏ, ਭਮੱਕੜ ਛੱਡੇ ਗਏ, ਇੱਕ ਚੈਨਲ ਬੰਨੀਓਂ ਦੱਸਿਆ ਗਿਆ। ਚੈਨਲ ਦਾ ਆਪਾਂ ਨਾਮ ਵੀ ਦੱਸ ਦਿੰਦੇ ਹਾਂ ਤੁਹਾਨੂੰ, RROW, ਇਹ ਚੈਨਲ ਦਾ ਨਾਮ ਆ। ਤਾਂ ਬਈ ਜੋ ਇੱਕ ਚੈਨਲ ਬੰਨੀਓਂ ਵੀ ਦੱਸਿਆ ਜਾਂਦਾ, ਜਿਹੜਾ ਕੱਲ੍ਹ ਅਸੀਂ ਖਬਰ ਸੁਣੀ ਆ ਵੀ ਇਹਦੇ ਪਜਾਮੇ ਦੇ ਵਿੱਚ ਜੋ ਚੂਹੇ ਵੀ ਛੱਡੇ ਗਏ, ਭਮੱਕੜ ਛੱਡੇ ਗਏ, ਤੇ ਜਿਹਦੇ ਵਿੱਚ ਇਹਦੇ ਨਾਲ ਪੂਰੀ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਮੁਜਰਮ ਦੀ ਤਰ੍ਹਾਂ ਪੂਰਾ ਚੰਗੀ ਤਰ੍ਹਾਂ ਜੋ ਇਹਨੂੰ ਮਨਾਉਣ ਦੇ ਵਾਸਤੇ ਵਿਜੀਲੈਂਸ ਨੇ ਆਪਣੇ ਜੋ ਤਰੀਕੇ ਅਪਣਾਏ ਆ, ਜੋ ਹਰ ਮੁਜਰਮ ਨਾਲ ਹੁੰਦਾ। ਤੇ ਇਹ ਸੀਐਮ ਭਗਵੰਤ ਮਾਨ ਦਾ ਇਹ ਕਹਿਣਾ, ਚਾਹੇ ਕੋਈ ਛੋਟਾ, ਚਾਹੇ ਕੋਈ ਵੱਡਾ, ਚਾਹੇ ਕੋਈ ਅਮੀਰ, ਚਾਹੇ ਕੋਈ ਗਰੀਬ, ਬਖਸ਼ਿਆ ਕਿਸੇ ਨੂੰ ਨਹੀਂ ਜਾਊਗਾ, ਕਿਉਂਕਿ ਕਾਨੂੰਨ ਸਾਰਿਆਂ ਵਾਸਤੇ ਇੱਕੋ ਹੀ ਆ, ਕੋਈ ਐ ਨਹੀਂ ਵੀ ਗਰੀਬਾਂ ਵਾਸਤੇ ਅੱਡ ਆ। ਤੇ ਹੁਣ ਜਿਹੜਾ ਯੁੱਧ ਨਸ਼ਾ ਵਿਰੁੱਧ ਸੀਐਮ ਭਗਵੰਤ ਮਾਨ ਨੇ, ਜੇ ਗੱਲ ਕਰੀਏ ਵੀ ਸਰਕਾਰ ਜਦੋਂ ਬਣਦੀ ਬਣਦੀ ਹੈ ਇਹਨਾਂ ਦੀ, ਉਦੋਂ ਇਹਨਾਂ ਨੇ ਵੀ ਇਹ ਕਿਹਾ ਸੀ ਵੀ ਅਸੀਂ ਜੀ ਚਿੱਟੇ ਦਾ ਸਫਾਇਆ ਕਰ ਦਾਂਗੇ। 26 ਜਨਵਰੀ ਨੂੰ ਵਾਅਦਾ ਹੁੰਦਾ ਸੀਐਮ ਭਗਵੰਤ ਮਾਨ ਦਾ ਲੋਕਾਂ ਨਾਲ, ਕਹਿੰਦਾ 26 ਜਨਵਰੀ ਤੱਕ ਚਿੱਟੇ ਦਾ ਸਫਾਇਆ ਕਰ ਦਾਂਗੇ। ਪਰ ਉਦੋਂ ਇਹਨਾਂ ਤੋਂ ਅੱਜ ਤੱਕ ਤੁਸੀਂ ਦੇਖਦੇ ਆ ਵੀ ਹੁਣ ਇਹਨਾਂ ਨੇ ਜਾਂਦੇ ਜਾਂਦਿਆਂ ਨੇ ਇਹ ਮੁਹਿੰਮ ਚੱਕੀ ਹੈ ਯੁੱਧ ਨਸ਼ਾ ਵਿਰੁੱਧ। ਉਹ ਜਿਹੜੇ ਅੱਜ ਤੱਕ ਜੇ 3 ਸਾਲ ਪਹਿਲਾਂ ਮੁਹਿੰਮ ਚੱਕੀ ਹੁੰਦੀ, ਉਹ ਸਾਡੇ ਅੱਜ ਨੌਜਵਾਨ ਜਿਹੜੇ ਇਦੋਂ ਪਹਿਲਾਂ ਕਿੰਨੇ ਘਰ ਉਜੜੇ, ਕਿੰਨੇ ਮਾਵਾਂ ਦੇ ਪੁੱਤ ਮਰ ਚੱਲੇ, ਅੱਜ ਉਹ ਨਹੀਂ ਹੁੰਦਾ ਸੀ ਜੇ ਪਹਿਲਾਂ ਮੁਹਿੰਮ ਚੱਕੀ ਹੁੰਦੀ। ਇਹ ਤਾਂ ਇਹਨਾਂ ਨੂੰ ਪਤਾ ਸੀ ਵੀ ਹੁਣ ਦਿੱਲੀ ਵਾਲਾ ਲਾਲਾ ਵੀ ਹਰ ਗਿਆ, ਦਿੱਲੀ ਵਾਲਿਆਂ ਨੇ ਮਾਰੀ ਲੱਤ ਉਹਦੇ ਤੇ ਝਾੜੂ ਉਹਦਾ ਖਿਲਾਰਤਾ ਤੇ ਉਹ ਤਾਂ ਹੁਣ ਦਿੱਲੀ ਚੋਂ ਕੱਢਤਾ ਤੇ ਰਹਿ ਗਿਆ ਇਕੱਲਾ ਪੰਜਾਬ 'ਚ ਸੀਐਮ ਭਗਵੰਤ ਮਾਨ। ਹੁਣ ਉਹਦੀ ਪੰਜਾਬ ਤੇ ਨਜ਼ਰ ਆ ਕੇਜਰੀਵਾਲ ਦੀ, ਨਾਲ ਨਾਲ ਸੀਐਮ ਭਗਵੰਤ ਮਾਨ ਦੇ ਨਾਲ ਘੁੰਮਦਾ ਵੀ ਕਿਤੇ ਮੈਂ ਵੀ ਕਿਸੇ ਦਿਨ ਇੱਥੇ ਰਾਜ ਕਰਾਂ। ਤੇ ਬਈ ਦੇਖਣਾ ਹੁਣ ਇਹ ਬਣਦਾ, ਗੱਲ ਇਹ ਸੱਚੀ ਵੀ ਆ, ਜਿੱਥੇ ਪਹਿਲਾ ਭਾਸ਼ਣ ਇਹਦਾ ਹੁੰਦਾ, ਦੂਜਾ ਭਾਸ਼ਣ ਹੁੰਦਾ ਸੀਐਮ ਭਗਵੰਤ ਮਾਨ ਦਾ, ਜਿੱਥੇ ਕਿੱਥੇ ਦੇ ਨਾਲ ਹੁੰਦਾ ਤੇ ਸੀਐਮ ਭਗਵੰਤ ਮਾਨ ਨੂੰ ਕਿਹਾ ਜਾਂਦਾ ਵੀ ਇਹ ਤਾਂ ਰਬੜ ਦੀ ਮੋਹਰ ਆ। ਤੇ ਪਰ ਹੁਣ ਜਿਹੜਾ ਅੱਜ ਦਾ ਟੌਪਿਕ ਆ, ਇਹ ਬਿਕਰਮ ਮਜੀਠੀਏ ਨੂੰ ਲੈ ਕੇ ਆ, ਜਿਹੜੇ ਇਹਦੇ ਜਿੰਨੇ ਸਮਰਥਕ ਆ ਸਾਰਿਆਂ ਨੂੰ ਡਿਟੇਨ ਕਰ ਲਿੱਤਾ ਗਿਆ, ਕੁਝ ਕੁ ਘਰਾਂ ਦੇ ਵਿੱਚ ਨਜ਼ਰਬੰਦ ਵੀ ਕੀਤੇ ਆ ਤੇ ਜਿਹੜੇ ਰਸਤਿਆਂ ਦੇ ਵਿੱਚ ਜਾਂਦੇ ਸੀ ਮੋਹਾਲੀ ਦੇ ਵਿੱਚ ਅੱਜ ਉਹਦੀ ਜਾਣੀ ਕਿ ਪੇਸ਼ੀ ਆ ਤੇ ਅੱਜ ਦਾ 7 ਦਿਨਾਂ ਦਾ ਰਿਮਾਂਡ ਖਤਮ ਹੋ ਚੱਲਿਆ, ਅੱਗੇ ਦਾ ਰਿਮਾਂਡ ਵੀ ਮਿਲ ਸਕਦਾ। ਇਹ ਵੀ ਅੱਜ ਦੀਆਂ ਖਬਰਾਂ ਦੇ ਵਿੱਚ ਕਹਿਣਾ ਵੀ ਅੱਗੇ ਦਾ ਰਿਮਾਂਡ ਬਿਕਰਮ ਮਜੀਠੀਏ ਦਾ ਮਿਲ ਸਕਦਾ, ਜਿਹਦੇ ਵਿੱਚ ਹਜੇ ਹੋਰ ਵੀ ਇਨਕੁਆਇਰੀ ਕਰਨੀ ਬਾਕੀ ਆ, ਹਜੇ ਪਤਾ ਨਹੀਂ ਮਾਮਲੇ ਹੋਰ ਸਾਹਮਣੇ ਕਿੰਨੇ ਕੁ ਆਉਣਗੇ।
ਕਿਉਂਕਿ ਇਹ ਤਾਂ ਦੱਸਿਆ ਜਾਂਦਾ ਵੀ 540 ਕਰੋੜ ਦੀ ਗੈਰ ਕਾਨੂੰਨੀ ਤਰੀਕੇ ਨਾਲ ਬਣੀ ਹੋਈ ਆਮਦਨ ਆ, ਸਾਡੇ ਹੀ ਗਰੀਬਾਂ ਦੇ ਗਲ ਘੋਟ ਕੇ ਤੇ ਸਾਡੇ ਹੀ ਗਰੀਬਾਂ ਚੋਂ ਕੱਢਦੇ ਆ ਇਹ, ਤੇ ਬਈ ਜਿਹਦੇ ਵਿੱਚ ਸਾਡੇ ਪੰਜਾਬ ਦੇ ਲੋਕਾਂ ਨੂੰ ਇਹ ਗੁੰਮਰਾਹ ਕਰ ਲੈਂਦੇ। ਜਦੋਂ ਹੁੰਦਾ ਵੋਟਾਂ ਦਾ ਸਮਾਂ, ਉਦੋਂ ਇਹ ਹੱਥ ਬੰਨ੍ਹ ਕੇ ਵੋਟਾਂ ਪਾ ਲੈਂਦੇ, ਬਾਅਦ ਦੇ ਵਿੱਚ ਉਹੀ ਹਾਲ। ਤੇ ਫਿਰ ਸਾਡੇ ਵਾਲੇ ਬਾਅਦ 'ਚ ਆਟੇ ਦਾਲਾਂ ਦੇ ਚੱਕਰਾਂ 'ਚ ਰਹਿ ਜਾਂਦੇ ਆ। ਜਦੋਂ ਇਹ ਭਾਸ਼ਣ ਦਿੰਦੇ ਆ, ਹਾਂਜੀ ਇਹ ਦੇਵਾਂਗੇ ਜੀ, ਉਹ ਕਰਾਂਗੇ ਜੀ। ਪਹਿਲਾਂ ਤਾਂ ਸੀਐਮ ਭਗਵੰਤ ਮਾਨ ਦੀ 2500 ਪੈਨਸ਼ਨ ਕਢਾਉਂਦੇ ਹੋਣਗੇ ਮੈਨੂੰ ਲੱਗਦਾ, ਤੇ ਜਿਹੜਾ ਮਹੀਨੇ ਦੇ ਮਹੀਨੇ ਮਾਤਾ ਨੂੰ, ਮਹਿਲਾਵਾਂ ਨੂੰ ਪਾਵਾਂਗੇ ਖਾਤੇ 'ਚ, ਉਹ ਵੀ ਲੈ ਕੇ ਆਉਂਦੇ ਹੋਣਗੇ। ਤਾਂ ਇਹ ਸਿਰਫ ਇਹਨਾਂ ਦੇ ਗੱਪ ਹੁੰਦੇ ਆ, ਸਾਡੇ ਜਨਤਾ ਨੂੰ, ਗਰੀਬ ਜਨਤਾ ਨੂੰ ਝਾਂਸਿਆਂ 'ਚ ਲੈ ਆਉਂਦੇ ਆ। ਇਹ ਲੋਕਾਂ ਦਾ ਧਿਆਨ ਖਿੱਚਣ ਵਾਸਤੇ ਵੱਡੇ ਵੱਡੇ ਭਾਸ਼ਣ ਦੇ ਦਿੰਦੇ ਆ ਤੇ ਬਾਅਦ ਦੇ ਵਿੱਚ ਸਰਕਾਰ ਚਾਹੇ ਕੋਈ ਵੀ ਹੈ, ਮੈਂ ਉਸ ਸਾਰਿਆਂ ਨੂੰ ਕਹੂੰਗਾ, ਸੀਐਮ ਭਗਵੰਤ ਮਾਨ ਵੀ ਕੋਈ ਜ਼ਿਆਦਾ ਚੰਗਾ ਨਹੀਂ, ਇਹਨੇ ਵੀ ਜਾਂਦੇ ਜਾਂਦੇ ਹੁਣ ਯੁੱਧ ਨਸ਼ਿਆਂ ਵਿਰੁੱਧ ਚਲਾ ਦਿੱਤਾ ਗਿਆ, ਜਿਹੜਾ ਕਿ ਹੁਣ ਜੇ ਪਹਿਲਾਂ ਕੀਤਾ ਹੁੰਦਾ ਤੇ ਸਾਡਾ ਹੁਣ ਨੂੰ ਜਿਹੜੇ ਜਿੰਨੇ ਨੌਜਵਾਨ ਇੰਨੇ ਮਾਵਾਂ ਦੇ ਪੁੱਤ ਮਰ ਗਏ, ਉਹ ਨਹੀਂ ਅੱਜ ਮਰਦੇ ਸੀਗੇ ਜੇ ਪਹਿਲਾਂ ਮੁਹਿੰਮ ਚੱਕੀ ਹੁੰਦੀ। 2.75 ਸਾਲ ਹੋ ਗਏ ਸਰਕਾਰ ਆਈ ਨੂੰ, ਅੱਜ ਇਹਨਾਂ ਦੇ ਯਾਦ ਆ ਗਿਆ। ਚੱਲ ਮੰਨਦੇ ਆ ਵੀ ਚੰਗੀ ਗੱਲ ਆ ਜੋ ਹੁਣ ਯੁੱਧ ਨਸ਼ਿਆਂ ਵਿਰੁੱਧ ਚਲਾਇਆ, ਤੇ ਪਰ ਜੇ ਪਹਿਲਾਂ ਚੱਕੀ ਹੁੰਦੀ, ਆਪਾਂ ਤਾਂ ਇਹ ਕਹਿੰਦੇ ਆ ਵੀ ਉਹ ਜਿਹੜਿਆਂ ਦੀਆਂ ਜਾਨਾਂ ਚਲੀਆਂ ਗਈਆਂ ਅੱਜ ਵੀ ਉਹਨਾਂ ਦਾ ਬਈ ਉਹਨਾਂ ਦਾ ਇਨਸਾਫ ਕੌਣ ਦਵਾਊ ਦੱਸੋ? ਇਹੀ ਸਰਕਾਰਾਂ ਹੀ ਮਾਰਨ ਵਾਲੀਆਂ। ਪੰਜਾਬ 'ਚ ਚਿੱਟਾ ਪਹੁੰਚਦਾ ਫਿਰ ਹੀ ਸਾਡੇ ਨੌਜਵਾਨੀ ਖਤਮ ਹੁੰਦੀ ਆ, ਨੌਜਵਾਨ ਖਾਂਦੇ ਆ। ਜੇ ਪੰਜਾਬ 'ਚ ਚਿੱਟਾ ਹੀ ਨਾ ਆਉਂਦਾ ਹੋਊਗਾ ਤਾਂ ਫਿਰ ਨੌਜਵਾਨ ਕਿਉਂ ਮਰਦੇ? ਭੁੱਕੀ ਤੇ ਅਫੀਮ ਨਾਲ ਤਾਂ ਮਰਦੇ ਵੀ ਨਹੀਂ। ਇਹ ਇਹਨਾਂ ਨੇ ਨਸ਼ੇ ਬੰਦ ਕਰੇ ਹੋਏ ਹੈਗੇ। ਤਾਂ ਬਈ ਜਿਹੜਾ ਹੁਣ ਅੱਜ ਦਾ ਟੌਪਿਕ ਆਪਣਾ ਬਿਕਰਮ ਮਜੀਠੀਆ ਨੂੰ ਲੈ ਕੇ ਸੀ, ਤਾਂ ਜੋ ਉਹਨਾਂ ਦੇ ਸਮਰਥਕ ਅੱਜ ਉਹ ਸਾਰੇ ਗ੍ਰਿਫਤਾਰ ਕਰ ਲਿੱਤੇ ਗਏ ਆ, ਜੋ ਨਜ਼ਰਬੰਦ ਕੀਤੇ ਗਏ ਆ, ਕਿਉਂਕਿ ਉਹਨਾਂ ਦਾ ਕਹਿਣਾ ਇਹ ਸੀ ਵੀ ਅਸੀਂ ਅੱਗੇ ਜਾ ਕੇ ਬਿਕਰਮ ਮਜੀਠੀਆ ਨੂੰ ਮਿਲੀਏ। ਅੱਜ ਉਹਨਾਂ ਦੀ ਕੋਰਟ ਦੇ ਵਿੱਚ ਪੇਸ਼ੀ ਆ ਤੇ ਉੱਥੇ ਵੀ ਪੁਲਿਸ ਤਾਇਨਾਤ ਆ। ਤੇ ਆਪਾਂ ਫਿਰ ਤੋਂ ਅਪੀਲ ਕਰ ਦਈਏ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ, ਅੱਜ ਦਾ ਟੌਪਿਕ ਤੁਹਾਡੇ ਨਾਲ ਜੋ ਬਿਕਰਮ ਮਜੀਠੀਆ ਨੂੰ ਲੈ ਕੇ ਸੀ ਬਈ, ਤੇ ਖਬਰ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।